ਹਾਏ, ਕਿੰਨੀ ਸੋਹਣੀ ਲੱਗਦੀ ਆ ਮੈਂ। ਹਾਏ, ਮੈਂ ਤਾਂ ਸੱਚੀ ਗੱਲ ਬਾਹਲੀ ਸੋਹਣੀ ਲੱਗਦੀ ਆ। ਸੱਚੀ ਕਿੱਥੇ ਫਸਾਤਾ ਮੈਨੂੰ ਤਾਂ ਇਹਨਾਂ ਨੇ। ਝੁੱਡੂ ਉਹ ਆ, ਨਾ ਕੁਛ ਕਹਿੰਦਾ ਨਾ ਕਰਦਾ। ਸਹੀ ਗੱਲ ਆ, ਮੇਰਾ ਤਾਂ ਰੰਗ ਰੂਪ ਵੀ ਐਂ ਗਿਆ। ਸ਼ੀਸ਼ੇ ਵਿੱਚ ਜਦ ਮੈਂ ਦੇਖਾਂ, ਜਦ ਮੈਂ ਵਾਲ ਵਾਹੁੰਦੀ ਆ, ਤੜੀਆਂ ਨੀ ਛੱਡਣੀਆਂ। ਚੱਲ ਅੱਜ ਦਾ ਕੰਮ ਤਾਂ ਖਤਮ, ਕੱਲ ਦਾ ਦੇਖਦੀ ਆ ਹੁਣ। ਸਹੀ ਗੱਲ ਆ, ਮੇਰੇ ਤਾਂ ਨੇਲ ਵੀ ਖਰਾਬ ਹੋ ਗਏ ਆ ਭਾਂਡੇ ਮਾਂਜ ਮਾਂਜ ਕੇ। ਸਾਰੀ ਦਿਹਾੜੀ ਕੰਮ, ਸਾਰੀ ਦਿਹਾੜੀ ਕੰਮ, ਪਤਾ ਨਹੀਂ ਕਦੋਂ ਕੰਮ ਨਿਬੜੂਗਾ। ਕਿੰਨੇ ਸੋਹਣੇ ਹੱਥ ਸੀ ਜਿਹੜੇ ਸਾਰੇ ਖਰਾਬ ਹੋ ਗਏ ਆ। ਚੱਲ ਕੋਈ ਨਾ, ਪਾਰਲਰ 'ਚ ਜਾਊਂਗੀ, ਉੱਥੋਂ ਕਰਵਾ ਕੇ ਲਿਆਉਂਗੀ ਸੈੱਟ। ਕਿਤੇ ਭਾਂਡੇ ਮਾਂਜੋ, ਕਿਤੇ ਝਾੜੂ ਲਾਓ, ਕਿਤੇ ਪੋਚਾ ਲਾਓ।
ਕੁੜੇ ਉੱਠ ਖੜ, ਤੜਕੇ ਦੀ ਨਹੁੰ ਪਾਸੀ ਲਾਈ ਜਾਵੇਂਗੀ।
ਤੇ ਕੰਮ ਨਹੀਂ ਕਰਦੀ ਮੈਂ? ਹੁਣੇ ਭਾਂਡੇ ਮਾਂਜ ਕੇ ਆਈ ਆ, ਥੱਬਾ ਪਾ ਲੀੜਿਆਂ ਦਾ ਸੀ, ਮੈਂ ਉਹ ਧੋ ਕੇ ਆਈ ਆ।
ਤੇ ਰੋਟੀਆਂ ਕੌਣ ਪਕਾਊਗਾ? ਉਹ ਤੜਕੇ ਦਾ ਖੇਤ ਗਿਆ ਵਾ ਭੁੱਖਾ ਤੇ ਤੈਨੂੰ ਉਹਦਾ ਫਿਕਰ ਨਹੀਂਗਾ ਕੋਈ?
ਤੇ ਰੋਟੀ ਤੂੰ ਲਾ ਦੇ, ਮੈਂ ਤਾਂ ਹੁਣ ਨੌ ਪਾਲਸ ਲਾ ਕੇ ਹਟੀ ਆਂ ਪਿਆ ਹੱਥਾਂ ਤੋਂ।
ਅੱਛਾ, ਰੋਟੀਆਂ ਤਾਂ ਮੈਂ ਪਕਾਵਾਂ ਤੇ ਤੇਰੀ ਨਹੁੰ ਪਾਸ ਲੈਂਦੀ ਵੱਡੀ ਮੇਮ ਦੀ ਹੈ।
ਲੈ ਦੱਸ।
ਦੱਸਾਂ ਕੀ ਤੈਨੂੰ? ਤੈਨੂੰ ਵੇਖਣ ਵਾਸਤੇ ਨਹੀਂ ਲਿਆਂਦਾ, ਨਹੁੰ ਪਾਸ ਲਾਉਣ ਵਾਸਤੇ ਨਹੀਂ ਲਿਆਂਦਾ। ਕੰਮ ਕਾਰ ਉੱਠ ਕੇ ਤੜਕੇ ਦਾ ਭੁੱਖਾ ਫਿਰਦਾ ਖੇਤ, ਉਹਦਾ ਕੋਈ ਚਿੰਤਾ ਹੀ ਨਹੀਂ ਕਿਸੇ ਨੂੰ। ਉਹ ਕਿਸੇ ਦਾ ਪੁੱਤ ਨਹੀਂਗਾ।
ਤੇ ਮੈਂ ਕੰਮ ਨਹੀਂ ਕਰਦੀ?
ਤੂੰ ਕੀ ਕੀਤਾ ਤੜਕੇ ਦੀ ਨੇ?
ਤੜਕੇ ਦੇ ਮੈਂ ਸਾਰਾ ਕੰਮ ਕੀਤਾ, ਭਾਂਡੇ ਮੈਂ ਮਾਂਜੇ, ਬੌਕਰ ਮੈਂ ਮਾਰੇ, ਝਾੜੂ ਮੈਂ, ਸਾਰਾ ਕੰਮ ਮੈਂ ਕੀਤਾ।
ਮੈਨੂੰ ਤਾਂ ਦੀਂਦਾ ਨਹੀਂ ਕਿਤੇ ਝਾੜੂ ਮਾਰਿਆ, ਖੱਲਾ ਖੁੰਝੇ ਤਾਂ ਕੂੜਾ ਉਵੇਂ ਪਿਆ ਤੇਰਾ।
ਹਾਂ, ਸਾਰੀ ਦਿਹਾੜੀ ਐਂ ਕਰੀ ਜਾਂਦੇ ਰਹਿੰਦੇ ਆ ਤੁਸੀਂ, ਸਾਰਾ ਟੱਬਰ ਮਗਰ ਪੈ ਵੀ ਆ ਮੇਰੇ।
ਹਾਂ, ਤੇਰੇ ਤਾਂ ਵੱਡੀ ਮੇਮ ਦੇ ਮਗਰ ਪੈਣਾ ਹੀ ਸੀਗਾ। ਤੂੰ ਲਈ ਦੀ ਮੇਮ ਆਈ ਵੀ ਨਾ, ਹੋ ਤਾਂ ਘਰਾਂ 'ਚ ਬੁੜੀਆਂ ਹੀ ਹੈ ਨਹੀਂ ਜਿਹੜੀਆਂ ਕੰਮ ਕਰਦੀਆਂ ਸਨ, ਧੁੱਪੇ ਮੱਚਦੀਆਂ। ਤੇਰਾ ਰੰਗ ਵੇਖ ਤੇ ਮੇਰੇ ਪੁੱਤ ਕਾਲਾ ਧੂੰ ਵਰਗਾ ਕਰਤਾ ਤੂੰ ਕੰਮ ਕਰਾ ਕਰਾ ਕੇ ਸਾਰਾ ਦਿਨ।
ਮੈਂ ਵੀ ਕਰਦੀ ਆ, ਸਾਰੀ ਦਿਹਾੜੀ ਗੋਲ ਧੰਦਾ ਕਰਦੀ ਆ ਤੁਹਾਡੇ ਘਰ ਦਾ।
ਹਾਂ, ਤੇ ਉਹ ਜਿਹੜਾ ਸਾਰਾ ਦਿਨ ਗੋਲ ਧੰਦਾ ਕਰਦਾ ਨਾ, ਉਹ ਮੇਕਅਪ ਨਹੀਂ ਸਾਰਾ ਦਿਨ ਬਹਿ ਕੇ ਸ਼ੀਸ਼ੇ ਨਹੀਂ ਵੇਖਦਾਗਾ।
ਤੇ ਮੇਕਅਪ ਨਹੀਂ ਕਰਨਾ ਕਰਾਂ ਤੂੰ ਤੇ ਆਪਦੇ ਪੁੱਤ ਨੂੰ ਪੁੱਛ, ਨਾ ਕਰ, ਨਹੀਂ ਕਰਦੀਗੀ।
ਉਹਦਾ ਵੀ ਕੋਈ ਟਾਈਮ ਹੁੰਦਾ ਹੈ, ਬੰਦਾ ਨਹਾ ਧੋ ਕੇ ਕੰਮ ਕਰ ਕਰਕੇ ਵਿਹਲਾ ਹੋ ਕੇ ਬਹਿ ਜਾ, ਫਿਰ ਮੇਕਅਪ ਵੀ ਚੰਗਾ ਲੱਗਦਾ।
ਮੈਂ ਤਾਂ ਹੀ ਕਰਨਾ ਹੈ, ਮੈਂ ਤਾਂ ਹੀ ਕਰਨਾ।
ਐਂ ਕੰਮ ਕਰਨਾ ਤਾਂ ਉੱਠ ਕੇ ਕੰਮ ਕਰ ਲੈ, ਰੋਟੀਆਂ ਤੇਰਾ ਪਿਓ ਪਕਾਊਗਾ।
ਮੈਂ ਨਹੀਂ ਲਾਉਣੀਆਂ, ਅੱਜ ਲਾ ਕੇ ਖਵਾ ਦੇ ਤੂੰ ਇਹਨਾਂ ਨੂੰ ਬਸ।
ਮੈਂ ਤਾਂ ਨਹੀਂ ਪਕਾਉਂਦੀ ਗੀ, ਪਕਵਾ ਕੇ ਵੀ ਤੈਥੋਂ ਹੀ ਛੱਡਣੀਆਂ ਅੱਜ।
ਮੈਂ ਨਹੀਂ ਲਾਉਣੀਆਂ ਫਿਰ, ਐਂ ਕਰਦੀ ਰਹਿੰਦੀ, ਬੋਲਦੀ ਰਹਿੰਦੀ ਜਦੋਂ ਕਦੋਂ। ਚੱਲ ਪੁੱਤ ਬਾਹਰ ਚੱਲ ਉੱਥੇ, ਚੰਗਾ ਜਾ ਦਾਦੀ ਕੋਲ ਭੱਜ। ਬਹੁਤ ਸਿਆਣੀ। ਸਾਰੀ ਦਿਹਾੜੀ ਕੁੜ ਕੁੜ ਲੱਗੀ ਰਹਿੰਦੀ ਆ, ਨਾ ਕੋਈ ਗੱਲ ਨਾ ਕੋਈ ਬਾਤ। ਹੈਲੋ, ਹਾਂਜੀ ਵਧੀਆ ਏ, ਤੁਸੀਂ ਸੁਣਾਓ ਕੀ ਹਾਲ ਆ? ਹੋਰ ਬਸ ਠੀਕ ਆ। ਮੈਂ ਕੀ ਸੁਣਾਵਾਂ, ਮੇਰੀ ਤਾਂ ਸੱਸ ਬਾਹਲਾ ਪਰੇਸ਼ਾਨ ਕਰੀ ਖੜੀ ਆ ਯਾਰ, ਪਰਿਵਾਰ ਮੈਨੂੰ ਜਮਾਂ ਚੰਗਾ ਨਹੀਂ ਲੱਗਦਾ ਏ। ਮੈਨੂੰ ਯਾਰ ਦੁਖੀ ਬੜਾ ਕਰੀ ਜਾਂਦੇ ਰਹਿੰਦੇ ਆ ਸਾਰੀ ਦਿਹਾੜੀ ਕੰਮ ਕੰਮ ਕੰਮ। ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ ਗੀ।
ਚੱਕ ਦੇ ਫੱਟੇ ਕੀ ਕਰਾਂ, ਮੈਨੂੰ ਤਾਂ ਸਮਝ ਹੀ ਨਹੀਂ ਕੁਛ ਆਉਂਦੀ ਯਾਰ, ਸਾਰੀ ਦਿਹਾੜੀ ਦਿਮਾਗ ਖਾਂਦੀ ਰਹਿੰਦੀ ਉਹ ਬੁੜੀ ਏ। ਹਾਂਜੀ। ਅੱਛਾ, ਕਿਵੇਂ? ਮੈਂ ਤੇਰੀ ਗੱਲ ਨਹੀਂ ਸਮਝੀ ਯਾਰ। ਅੱਛਾ ਜੀ, ਤੁਸੀਂ ਆ ਜਾਓ, ਤੁਸੀਂ ਆ ਜਾਓ ਜੇ, ਨਾਲੇ ਮੈਨੂੰ ਸਮਾਨ ਫੜਾ ਜਾਓ ਜੇ, ਨਾਲੇ ਮਿਲ ਜਾਓ ਜੇ। ਹੂੰ, ਠੀਕ ਆ। ਮਤਲਬ ਉਹ ਕਿਵੇਂ ਪਾਉਣਾ ਸਮਾਨ ਵੀ ਚਾਹ ਚੂਹ ਚ ਕੁਛ ਵੀ ਪਾ ਦਿਆਂ, ਹੋ ਜਾਊਗਾ ਕੰਮ, ਆਪਣਾ ਕੰਮ ਹੋ ਜੂ? ਠੀਕ ਆ ਜੀ, ਠੀਕ ਆ, ਚਲੋ ਤੁਹਾਡਾ ਹੀ ਸਾਥ ਆ ਮੈਨੂੰ। ਠੀਕ ਆ ਜੀ, ਓਕੇ। ਠੀਕ। ਅੱਜ ਟਪਕਾਉਣੀ ਆ ਮੈਂ ਬੁੜੀ ਨੂੰ, ਤੂੰ ਦੇਖੀ ਚੱਲ।
ਕਾਦੀ ਗੱਲ ਆ ਭਰਾਵਾ, ਖੇਤ ਕਿਤੇ ਖੜ ਦੁਪਹਿਰ ਆ ਗਿਆ, ਨਾ ਰੋਟੀ ਨਾ ਪਾਣੀ, ਪਤਾ ਨਹੀਂ ਕੀ ਗੱਲ ਹੈ। ਇਹ ਦੋ ਦੋ ਬੁੜੀਆਂ ਹੁਣ ਘਰ 'ਚ, ਬੁਰਾ ਹਾਲ ਆ। ਦੱਸ ਕੀ ਕਰ ਗਈ ਹੁਣ? ਉਹ ਬੇਬੇ, ਉਹ ਕਿੱਥੇ ਆ ਦੀਪੂ, ਕਿੱਧਰ ਗਈ? ਉਹ ਤੁਹਾਨੂੰ ਪਤਾ ਨਹੀਂ ਤਿੱਖੜ ਦੁਪਹਿਰਾ ਆਇਆ ਪਿਆ ਹੈ? ਹੈਂ, ਕਿਹੜੇ ਵੇਲੇ ਦਾ ਕਾਂ ਅੱਖ ਨਿਕਲਦੀ, ਤੈਨੂੰ ਪਤਾ ਹੀ ਹੈ।
ਤੇ ਪੁੱਤ ਤੇ ਮੈਂ ਹੁਣ ਤਾਂ ਕੀ ਕਰਾਂ, ਮੈਂ ਤਾਂ ਆਪ ਬਿਮਾਰ
ਹੈਂ, ਹਾਂ, ਕੀ ਕਰ ਗਈ, ਕੀ ਕਰ ਗਈ? ਹਾਂ, ਭੁੱਖਾ ਤੇ ਆਇਆ ਮੈਂ, ਉੱਥੇ ਬੈਠਾ ਮੈਂ।
ਤੇ ਤੂੰ ਦੀਪੂ ਨੂੰ ਕਹਿ ਤੇ ਰੋਟੀ ਬਣਾ ਦੂਗੀ ਤੈਨੂੰ।
ਹਾਂ, ਵਿਆਹ ਕਾਹਦੇ ਵਾਸਤੇ ਕਰਾਇਆ?
ਤੇ ਫਿਰ ਉਹਨੂੰ ਕਹਿ ਦੇ ਤੈਨੂੰ ਰੋਟੀ ਬਣਾ ਦੇਵੇ, ਤੈਨੂੰ ਚਾਹ ਪਾਣੀ ਦੇ ਦੇਵੇ ਕਰਕੇ।
ਤੇ ਰੋਟੀ ਅੱਗੇ ਤੂੰ ਬਣਾਉਂਦੀ, ਅੱਜ ਤੂੰ ਬਣਾ ਦਿੰਦੀ, ਕੀ ਪਤਾ ਕੀ ਹੋਇਆ, ਢਿੱਲੀ ਐ।
ਤੇ ਮੈਂ ਤੈਨੂੰ ਕਿੱਥੋਂ ਬਣਾ ਕੇ ਦੇਵਾਂ? ਮੈਂ ਤਾਂ ਆਪ ਬਿਮਾਰ ਆ, ਮੈਂ ਤਾਂ ਥੱਬਾ ਗੋਲੀਆਂ ਖਾ ਖਾ ਕੇ ਤੇ ਟਾਈਮ ਪਾਸ ਕਰੀ ਜਾਂਦੀ। ਤੈਨੂੰ ਮੈਂ ਵੈਸੇ ਕਾਹਦੇ ਮਾਰੇ ਨੀ, ਜੇ ਰੋਟੀਆਂ ਹੀ ਮੈਂ ਤੈਨੂੰ ਪਕਾ ਕੇ ਖਵਾਉਣੀਆਂ ਤਾਂ।
ਉਹ ਚੱਲ ਕੀ ਪਤਾ ਕਿ ਢਿੱਲੀ ਮਿੱਸੀ ਐ, ਕੀ ਗੱਲ ਹੋ ਗਈ ਉਹਨੂੰ, ਕਿੱਥੇ ਆ ਉਹ?
ਜਾਂ ਹੁਣ ਪੁੱਛ ਲੈ ਜਾ ਕੇ, ਢਿੱਲੀ ਮਿੱਸੀ ਹੋਈ ਹੈ ਤਾਂ ਫਿਰ ਭਾਈ ਮੈਂ ਲਾ ਦੂੰਗੀ, ਨਹੀਂ ਮੈਥੋਂ ਤਾਂ ਨਹੀਂ ਪੱਕਦੀਆਂ, ਮੈਂ ਤਾਂ ਬਥੇਰਾ ਪਕਾ ਪਕਾ ਕੇ ਥੱਕ ਗਈ ਤੁਹਾਡੀਆਂ ਰੋਟੀਆਂ ਤੇ ਬਥੇਰੇ ਧੋ ਧੋ ਤੇ ਥੱਕ ਗਈ ਲੀੜੇ।
ਉਹ ਬੇਬੇ ਅੱਗੇ ਵੀ ਪਕਾਉਂਦੀ ਹੁੰਦੀ ਸੀ, ਤੂੰ ਕੀ ਖਾਸ ਗੱਲ ਐ, ਤੂੰ ਐਂ ਤੂੰ ਵੀ ਨਾ ਹੈਂਡ ਕਰਨ ਲੱਗ ਗਈ ਉਹਦੇ ਆਈ ਤੋਂ।
ਤੇ ਪੁੱਤ ਮੇਰੀਆਂ ਤੇ ਲੱਤਾਂ ਬਾਹਾਂ ਦੁਖੀ ਨੇ, ਗੋਡੇ ਮੇਰੇ ਦੁਖੀ, ਮੈਂ ਤਾਂ ਵੀ ਤੈਨੂੰ ਪਤਾ ਨਹੀਂ ਗੋਲੀਆਂ ਕਿੰਨੀਆਂ ਖਾਂਦੀ ਐ, ਖਾ ਕੇ ਤੇ ਗੋਲੀਆਂ ਮੈਂ ਟਾਈਮ ਪਾਸ ਕਰਦੀ ਐ। ਹਜੇ ਵੀ ਤੂੰ ਮੈਥੋਂ ਕੰਮ ਭਾਲਦਾ। ਤੈਨੂੰ ਨੌਜਵਾਨ ਬਹੂ ਕਾਹਦੇ ਵਾਸਤੇ ਲੈ ਕੇ ਦਿੱਤੀ? ਤੈਥੋਂ ਕੰਮ ਕਰਾਉਣ ਵਾਸਤੇ ਲੈ ਕੇ ਦਿੱਤੀ ਐ ਤੇਰੇ।
ਚਲੋ ਉਹ ਤਾਂ ਠੀਕ ਆ, ਪਰ ਰੋਟੀ ਤਾਂ ਚਾਹੀਦੀ ਟਾਈਮ ਸਿਰ, ਜੇ ਰੋਟੀ ਨਾ ਮਿਲੇ ਬੰਦਾ ਕੀ ਕਰੇ ਫਿਰ?
ਤੇ ਹੁਣ ਰੋਟੀ ਤੂੰ ਉਹ ਤੋਂ ਮੰਗਿਆ ਕਰ, ਮੇਰਾ ਰੋਟੀ ਦੇਣ ਦਾ ਹੱਕ ਨਹੀਂ। ਮੈਂ ਤਾਂ ਹੁਣ ਤੱਕ ਤੈਨੂੰ ਪਾਲਤਾ ਪਲੋਸਤਾ ਵਿਆਹਤਾ, ਮੇਰਾ ਤਾਂ ਇੰਨਾ ਕੰਮ ਸੀ ਮੈਂ ਤੇਰਾ ਕਰਤਾ।
ਵਿਆਹ ਤਾਂ ਉਹਨੂੰ
ਉਹਦੇ ਕੋਲੇ ਜਾ ਉੱਠ ਕੇ, ਉਹਦੇ ਅੰਦਰ ਪਈ ਹੋਣੀ, ਜਾ ਕੇ ਵੇਖ ਲੈ, ਪਤਾ ਛੱਡ ਕੇ ਅਸੀਂ ਮੌਜ ਨਾਲ ਪਈ ਹੋਣੀ ਹੈ, ਕਿਹੜਾ ਉਹਨੂੰ ਕੋਈ ਫਿਕਰ ਹੈ ਵੀ ਮੇਰਾ ਬੰਦਾ ਕਿੱਥੇ ਗਿਆ ਵਾ।
ਕਿੱਥੇ ਆ ਉਹ? ਉਹ ਸੰਦੀਪ,
ਹੂੰ, ਅੱਛਾ, ਹਾਂਜੀ ਹਾਂਜੀ, ਹਾਂ ਠੀਕ ਆ।
ਉਹ ਸੰਦੀਪ, ਉਹ ਕਿਵੇਂ ਆ? ਨਾ ਤਿੱਖੜ ਦੁਪਹਿਰ ਆ ਗਿਆ, ਨਾ ਰੋਟੀ ਨਾ ਰੋਟੀ ਨਾ ਕਿ ਹੋਰ ਕੋਈ ਹੈ। ਆ ਕਿਹਦੇ ਨਾਲ ਗੱਲਾਂ ਕਰੀ ਜਾਨੀ ਤੂੰ?
ਕੋਈ ਨਹੀਂ, ਇਹ ਤਾਂ ਮਾਸੀ ਦਾ ਮੁੰਡਾ ਸੀਗਾ।
ਕਿਹੜਾ ਮਾਸੀ ਦਾ ਮੁੰਡਾ? ਬੇਬੀ ਦਾ ਕਹਿੰਦੀ ਢਿੱਲੀ ਆ ਕਿਤੇ ਹੋਰ, ਕਹਿੰਦੀ ਤੂੰ ਮੌਜ ਨਾਲ ਗੱਲਾਂ ਮਾਰੀ ਜਾਂਦੀ, ਤੂੰ ਇੱਥੇ ਬੈਠੀ ਐ।
ਹੋਰ ਸੁਣਾ? ਮੇਰਾ ਸਿਰ ਦਰਦ ਹੁੰਦਾ ਸੀਗਾ।
ਆ ਮੈਂ ਫੋਨ ਦਿਖਾ ਕਿਹਦਾ ਮੈਨੂੰ?
ਹੁਣ ਕਿਸੇ ਦਾ ਨਹੀਂ ਆਇਆਗਾ, ਜਾ ਤੂੰ ਕੰਮ ਕਰ, ਪਕਾਈ ਨਾ ਮਾਰੀ ਚੱਲਿਆ ਕਰ, ਐਵੇਂ ਬੋਲੀ ਜਾਂਦਾ ਰਹਿਣਾ ਤੂੰ।
ਕਹਿੰਦਾ ਹੈ ਨਹੀਂ ਯਾਰ, ਤੈਨੂੰ ਕੋਈ ਗੱਲ ਤੈਨੂੰ ਪਤਾ ਨਹੀਂ ਲੱਗਦਾ ਮੈਨੂੰ? ਹਾਂ, ਪਤਾ ਬੰਦਾ ਤਾਂ ਹਾਂ ਬੋਲਦਾ ਕਹਿੰਦਾ ਲੱਗਦਾ ਬੋਲਦੀ ਜਾਂਦਾ ਰਹਿਣਾ ਨਾ ਬੰਦੇ ਦਾ ਖਿਆਲ ਨਾ ਹੋਰ ਖਿਆਲ।
ਹਾਂ ਹਾਂ, ਕਿਸੇ ਦਾ ਨਹੀਂ ਆਇਆ ਫੋਨ।
ਹਾਂ ਤੈਨੂੰ ਆ ਦਿਖਾ, ਆ ਡਿਲੀਟ ਕਰਤਾ।
ਕੱਟ ਤਾਂ ਕਿਸੇ ਦਾ ਨੀ ਗਾ।
ਹਾਂ, ਤੈਨੂੰ ਪਤਾ ਨਹੀਂ ਕਿ ਤਿੱਖੜ ਦੁਪਹਿਰ ਆਇਆ ਪਿਆ ਮੈਂ, ਬੰਦੇ ਰੋਟੀਆਂ ਖਾਣੀਆਂ ਹੁੰਦੀਆਂ ਤੇ
ਹਾਂ, ਉਹੀ ਲੱਗਾ ਰਹਿਣਾ ਹੁਣ। ਤੇ ਕਿਉਂ ਤੇਰੀ ਮਾਂ ਨੇ ਲਾ ਸਕਦੀ ਗਾ? ਮੈਨੂੰ ਕਹਿ ਦੇਣਾ ਸਾਰਾ ਸਿਆਪਾ ਕਰਕੇ ਪਈ ਆ ਮੈਂ। ਹਾਂ,
ਸਿਆਪਾ ਕਰਕੇ ਤੇਰੇ ਕਰਕੇ ਤੇ ਉਹਦੇ ਕਰਕੇ ਲਿਆਂਦੀ ਆ। ਉਹ ਪਹਿਲੇ ਢਿੱਲੀ ਆ ਵਿਚਾਰੀ, ਉਹ ਕੀ ਕਰੇ? ਉਹ ਸਾਰੀ ਉਮਰ ਬਹੁਤ ਕੰਮ ਕੀਤਾ ਉਹਨੇ।
ਤੇ ਫਿਰ ਹੁਣ ਮੈਂ ਕੀ ਕਰਾਂ? ਮੇਰੇ ਤੇ ਆਣ ਕੇ ਆਫਰ ਜਾਣਾ ਹੈ ਤੂੰ, ਕੋਈ ਕੰਮ ਹੋ ਰਿਹਾ ਨਹੀਂਗਾ।
ਆ ਫਰਜ਼ਾਨਾ ਤੇਰੇ ਤੇ ਤਾਂ ਕੇ ਨਾਲੇ। ਹਾਂ, ਤੇ ਉਹ ਲਿਆਂਦਾ ਕਾਹਦੇ ਵਾਸਤੇ ਆ?
ਹਾਂ, ਲਿਆਂਦਾ ਕਾਹਦੇ ਵਾਸਤੇ ਮੈਨੂੰ ਨਹੀਂ ਪਤਾ।
ਹਾਂ, ਉੱਠ ਉੱਠ ਉੱਠ, ਮਾੜਾ ਕੰਮ ਕਰ।
ਮੈਂ ਕੱਪੜੇ ਧੋ ਕੇ ਹਟੀ ਆਂ, ਮੈਂ ਸਾਰਾ ਕੰਮ ਕਰਕੇ ਹਟੀ ਆਂ।
ਹਾਂ, ਫੜ ਦੇ ਫੋਨ, ਆ ਫੋਨ ਮੈਨੂੰ ਫੜਾ ਦੇ। ਫੋਨ ਨੇ।
ਫੋਨ ਨਹੀਂ ਫੜਾਉਣਾ ਗਾ।
ਹਾਂ, ਕਿਉਂ ਨਹੀਂ ਫੜਾਉਂਦੀ ਉਹ?
ਹਾਂ, ਮੇਰੀ ਗੱਲ ਸੁਣ, ਬਾਹਲਾ ਨਾ ਬੋਲ।
ਹਾਂ,
ਮੇਰੇ ਪਿਓ ਨੇ ਗੱਲ ਕੀਤੀ ਸੀਗੀ, ਉਹਨੇ ਇਹ ਗੱਲ ਕੀਤੀ ਸੀ ਮੇਰੀ ਧੀ ਕੰਮ ਨਹੀਂ ਕਰ ਸਕਦੀ, ਫੁੱਲ ਦਾਜ ਦਿੱਤਾ ਤੈਨੂੰ।
ਕੀ ਗੱਲ ਕੀਤੀ ਸੀਗੀ? ਹਾਂ, ਤੈਨੂੰ ਹਾਂ ਤੁਹਾਡੇ ਕੋਲ ਵਾਹ ਨਹੀਂ ਕਿੱਲਾ ਵਾਹ ਹੁੰਦਾ ਨਹੀਂ, ਸਾਡੇ ਕੋਲ 15 ਕਿੱਲੇ ਪੈਲੀ ਐ।
ਤੇਰਾ ਮੇਰਾ ਮੇਲ ਹੈਗਾ ਸੀਗਾ? ਹਾਂ,
ਤੈਨੂੰ ਕਾਹਦੇ ਤੇ ਲੈ ਕੇ ਆਏ ਆ ਤੈਨੂੰ ਇੱਥੇ?
ਅੱਛਾ, ਪੈਲੀ ਨਾਲ ਨਹੀਂ, ਪੈਲੀ ਨਾਲ ਪੈ ਜਾ ਕਰੂੰਗੀ ਮੈਂ।
ਹਾਂ ਹਾਂ, ਦੱਸ ਹੋਰ ਕਾਹਦੇ ਨਾਲ ਕਰੇਂਗੀ?
ਹਾਂ ਹਾਂ, ਲਹੂ ਪੀਤਾ ਮੇਰਾ ਫੜ ਕੇ।
ਲਹੂ ਪੀਤਾ ਤੇਰਾ ਪੀਤਾ, ਲਹੂ ਪੀਤਾ।
ਤੂੰ ਰੋਟੀਆਂ ਭਾਲਦਾ ਜਦੋਂ ਉਹਨਾਂ ਰੋਟੀਆਂ।
4 ਦਿਨ ਹੋਏ ਨਹੀਂ ਤੁਹਾਨੂੰ ਆਈ ਨੂੰ, ਹੋਏ ਮਹੀਨਾ ਹੋਇਆ ਨਹੀਂ, ਤੂੰ ਹੋਰ ਚੰਦ ਚੜਾਈ ਜਾਨੀ ਐ।
ਮੈਂ ਕੋਈ ਚੰਦ ਨਹੀਂ ਚੜਾਉਂਦੀ, ਵਹਿਮ ਨਾ ਕਰ, ਠੀਕ ਹੈ ਨਾ?
ਵਹਿਮ ਨਾ ਕਰ ਤੂੰ ਨਾਲੇ।
ਤੈਨੂੰ ਮੈਂ ਇੱਕ ਗੱਲ ਦੱਸਦੀ ਆ, ਮੇਰੇ ਮਾਸੀ ਦਾ ਪੁੱਤ ਮਰ ਗਿਆ ਜਿਹਨੇ ਮੇਰਾ ਰਿਸ਼ਤਾ ਕਰਾਤਾ।
ਹਾਂ, ਲੋਕਾਂ ਦੇ 4 ਦਿਨ। ਹਾਂ,
ਤੇਰਾ ਮੇਰਾ ਮੇਲ ਸੀਗਾ?
ਪਹਿਲਾਂ ਨਹੀਂ ਦਿੰਦਾ ਸੀ, ਪਹਿਲਾਂ ਨਾਲ ਕੁਰਸੀ ਤੇ ਹੋ ਕੇ ਬਹਿ ਗਈ ਸੀ ਜਦੋਂ ਸ਼ਗਨ ਪਵਾਉਣ ਮੇਰੇ ਨਾਲ, ਤੈਨੂੰ ਉਦੋਂ ਨਹੀਂ ਪਤਾ ਲੱਗਿਆ।
ਹਾਂ, ਪਤਾ ਨਹੀਂ ਲੱਗਾ ਉਦੋਂ, ਧੱਕੇ ਦਾ ਕੀਤਾ ਘਰਦਿਆਂ ਨੇ ਮੇਰੇ ਨੇ।
ਹਾਂ, ਤਾਂ ਕੀਤਾ ਘਰਦਿਆਂ ਨੇ।
ਹਾਂ, ਥੱਲੇ ਪਾਤਾ।
ਉੱਠ ਹੁਣ ਥੱਲੇ।
ਮੈਂ ਨਹੀਂ ਰੋਟੀਆਂ ਲਾਉਣੀਆਂ, ਆਪਦੀ ਮਾਂ ਨੂੰ ਕਹਿ ਦੇ ਲਾ ਦੂਗੀ ਬਸ।
ਉਹ ਗੱਲ ਸੁਣ ਲੈ, ਕਿਤੇ ਹੋਰ ਨਾ ਵੇ ਧੌਲ ਤੱਪਾ ਹੋ ਜਾ ਤੇਰੇ ਤੇ, ਤੂੰ ਮਾੜਾ ਜਿਹਾ ਤੂੰ- ਹਾਂ ਫੇਰ।
ਮੈਂ ਨਹੀਂ ਲਾਉਣੀਆਂ, ਗੱਲ ਨਵੇੜੀ ਬਸ। ਆਪਦਾ ਤੂੰ ਆਪਦੀ ਮਾਂ ਤੋਂ ਲਾ ਕੇ ਖਾਇਆ ਕਰ।
ਹਾਂ, ਚੱਲ ਹੂੰ, ਚੱਲ ਚੱਲ, ਰੋਟੀਆਂ ਲਾ।
ਲਹੂ ਪੀਤਾ ਮੇਰਾ।
ਕਰਦੀ ਕੀ ਐ?
ਹਾਂਜੀ, ਕਿਵੇਂ ਹੋ? ਅੱਛਾ, ਚੱਲ ਮੈਂ ਵੀ ਚਾਹ ਬਣਾਉਣ ਲੱਗਦੀ, 2 ਮਿੰਟ ਰੁਕ ਜਾ। ਕੋਈ ਹੈ ਤਾਂ ਨਹੀਂ ਗਲੀ 'ਚ? ਮੈਂ ਨਿਬੇੜਦੀ ਇਹਨਾਂ ਦੇ ਟੈਂਟਾ, 2 ਮਿੰਟ ਰੁਕ ਜਾ। ਹਾਂਜੀ, ਕਿਵੇਂ ਹੋ? ਠੀਕ ਆ?
ਚਾਹ ਚ ਪਾ ਦੀ।
ਠੀਕ ਹੈ, ਧਿਆਨ ਨਾਲ ਜਾਇਓ ਜੀ। ਮੈਂ ਨਿਬੇੜਦੀ ਹਾਂ ਅੱਜ ਇਹਨਾਂ ਦਾ ਜਾ। ਲਹੂ ਪੀਤਾ ਸੀ ਫੜ ਕੇ ਮੇਰਾ। ਮੈਂ ਪਿਆਉਣੀ ਅੱਜ ਇਹਨਾਂ ਨੂੰ ਚਾਹ, ਫੇਰ ਕੱਢਦੀ ਇਹਨਾਂ ਦਾ ਮੈਂ ਅੱਜ ਜਲੂਸ। ਇੱਥੇ ਇਹਨਾਂ ਨੂੰ ਮਾਰਦੀ ਕਿਹੜੇ ਹਿਸਾਬ ਨਾਲ। ਲੈ ਕੁੜੀ ਤਾਂ ਟਪਕਾਉਂਗੀ ਡੇਲੀ ਰੋਟੀਆਂ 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 ਡੇਲੀ ਦਾ ਕੰਮ। ਲਹੂ ਪੀਤਾ ਫੜ ਕੇ ਇਹਨਾਂ ਨੇ ਮੇਰਾ। ਚਾਹ ਪੱਤੀ ਵੀ ਭੁੱਲ ਗਈ ਪਾਉਣੀ, ਦਿਮਾਗ ਹਿੱਲਿਆ ਪਿਆ। ਅੱਜ ਵੇਖੀ ਸੌਂਦੇ ਨਾਲੇ ਇਹ।
ਥੋੜੀ ਨਾ ਬਣ ਜੇ, ਮਿੱਠਾ ਪਾ ਦੇ ਹੋਰ। ਪੀ ਲੈ ਖੀਰਲੀ ਚਾਹ ਅੱਜ, ਮੈਂ ਕਕਾਉਣੀ ਗੁੱਡੀਆਂ ਤੁਹਾਡੀਆਂ ਲਹੂ ਪੀਤਾ ਫੜ ਕੇ। ਲੈ ਪੀਓ ਚਾਹ ਅੱਜ। ਹਾਂਜੀ, ਆ ਲਓ ਚਾਹ ਲੈ ਲਓ ਜੀ ਸਾਰੇ।
ਉਹ ਲਿਆਂਦੀ ਐ।
ਹਾਂਜੀ ਹਾਂਜੀ, ਆ ਲਓ ਫੜੋ ਚਾਹ, ਆ ਲਓ।
ਵਾਹ ਜੀ ਵਾਹ, ਐ ਸਰਕਾਰ ਬੜੀ ਖੁਸ਼ ਲੱਗਦੀ ਐ ਇਹ ਤਾਂ।
ਖੁਸ਼ ਬਸ।
ਆਈਂ ਰਿਹਾ ਕਰ ਖੁਸ਼।
ਨਹੀਂ ਅੱਜ ਤਾਂ ਮੇਰੀ ਧੀ ਬਲਾ ਖੁਸ਼ ਆ।
ਆ ਲਓ ਮੰਮੀ ਜੀ, ਤੁਸੀਂ ਪੀ ਲਓ।
ਨੀ ਅੱਜ ਤਾਂ
ਖੁਸ਼ ਬਸ, ਤੁਹਾਨੂੰ ਵੀ ਰੱਬ ਖੁਸ਼ ਹੀ ਰੱਖੇ।
ਚਾਹ ਬਲਾ ਸਵਾਦ ਲੱਗੂਗਾ ਅੱਜ ਤਾਂ।
ਹਾਂ, ਹੋਰ ਪੀ ਕੇ ਦੇਖੋ, ਚਾਹ ਬਹੁਤ ਟੇਸਟੀ ਬਣਾ।
ਲੈ ਅਲਾ ਇੱਥੇ ਲਿਆ, ਇੱਥੇ ਬੈਠ, ਤੂੰ ਹੀ ਬੈਠ, ਤੂੰ ਲਿਆ ਇੱਥੇ ਬੈਠ ਕੋਲ।
ਮੈਂ ਰਸੋਈ 'ਚ ਕੰਮ ਪਿਆ ਜੀ, ਬਹੁਤ ਪਿਆ ਕੰਮ, ਮੈਨੂੰ ਕੰਮ ਨਿਬੇੜ ਲੈਣ ਦੇ।
ਉਹ ਇਕੱਠੇ ਬਹਿ ਕੇ ਪੀਣੀ ਆ ਮਾੜਾ ਜਿਹਾ, ਨਹੀਂ
ਨਹੀਂ ਬਹਿ ਜਾ ਨੀ ਧੀਏ,
ਨਹੀਂ
ਐ ਨਹੀਂ ਕਰੀਦਾ ਹੁੰਦਾ,
ਨਹੀਂ
ਹੁਣ ਨਹੀਂ, ਕੋਈ ਨਾ, ਫੇਰ ਸਹੀ ਫਿਰ।
ਐ ਕੀ ਹੁੰਦਾ? ਬਹਿ ਜਾ, ਬਹਿ ਜਾ।
ਹੋਰ ਬਹਿ ਜਾ 2 ਮਿੰਟ। ਨਹੀਂ ਇੰਨਾ
ਨਹੀਂ ਕੋਈ ਨਾ, ਤੁਸੀਂ ਚਾਹ ਪੀਓ, ਮੈਂ ਰਸੋਈ 'ਚ ਕੰਮ ਨਿਬੇੜ ਲਵਾਂ, ਠੀਕ ਆ?
ਹਾਂ, ਐ ਆਹੀ ਕੰਮ ਹੁੰਦਾ ਬਸ, ਘਰ ਦਾ ਕੀ ਕੰਮ ਆ ਤੈਨੂੰ ਪਤਾ,
ਚਲੋ
ਤੇ ਹੋਰ
ਇੰਨੇ ਦਾ ਬੰਦਾ ਖੁਸ਼ ਹੋ
ਕੋਈ ਨਾ,
ਆਏਂ ਰਿਹਾ ਕਰੋ ਸਾਰੇ।
ਜਾਂਦਾ ਹੈ।
ਕੋਈ ਨਾ, ਹਮੇਸ਼ਾ ਖੁਸ਼ ਹੀ ਰਹਿਣਾ ਮੈਂ, ਟੈਨਸ਼ਨ ਨਾ ਲਓ ਤੁਸੀਂ।
ਜੇ ਪੁੱਤ ਇੰਨੀ ਖੁਸ਼ ਰਵੇ ਤਾਂ ਆਪਾਂ ਤਾਂ ਜੱਗ ਜਿੱਤ ਲਾਂਗੇ, ਇੰਨੀ ਖੁਸ਼ ਤੇ
ਹਾਂ, ਸਹੀ ਗੱਲ ਹੈ। ਕੀ ਲੈਣਾ ਮੋਬਾਈਲ ਫੋਨਾਂ ਤੋਂ, ਕਿਤੇ ਉਹਦੇ ਨਾਲ ਲੱਗ ਗਈ, ਕਿਤੇ ਉਸ ਨਾਲ।
ਆਹੋ ਸਾਰਾ ਕੁਛ ਫੋਨ ਫਾਨ।
ਮੈਨੂੰ ਕੀ ਗੱਲ ਹੈ? ਆ ਮੇਰੇ ਮਾਮੇ ਦੇ ਮੁੰਡੇ ਦਾ ਫੋਨ ਹੈ, ਆ ਮੇਰੀ ਚਾਚੀ ਦਾ ਫੋਨ ਆ, ਮੇਰੀ ਤਾਈ ਦਾ ਫੋਨ ਹੈ। ਸਾਰੀ ਜਿਹੜੀ ਆਹ ਕੰਮ ਨਹੀਂ ਬਾਪੂ ਸਮਝਾਈਦਾ, ਹੋਰ ਕੀ ਕਰੀਏ ਫਿਰ ਹੈਂ?
ਸ਼ਾਬਾਸ਼ ਏ ਪੁੱਤ ਤੇਰੇ ਜਿਹਨੇ।
ਤੂੰ ਵੀ ਕਰਮ ਵਾਲ ਕੇ ਤੇ ਧੀਜ ਰੱਖਿਆ ਕਰ, ਤੂੰ ਨਾ ਬੋਲਿਆ ਕਰ।
ਨਹੀਂ ਜੀ ਮੈਂ ਨਹੀਂ ਬੋਲਦੀ, ਚਾ ਚੰਗਾ ਹੋ ਗਿਆ ਮੇਰੇ ਪੁੱਤ ਨੇ ਸਮਝਾ ਲਈ, ਸਿਆਣੀ ਹੋ ਗਈ ਅੱਜ, ਉਹੀ ਚਾਹ ਹੱਸ ਕੇ ਫੜਾ ਕੇ।
ਮੈਂ ਤਾਂ ਵਿਆਹ ਕਰਾ ਕੇ ਖੁਸ਼ ਨਹੀਂ ਸੀਗਾ, ਮੈਂ ਤੁਹਾਡੇ ਕਰਕੇ ਕਰਾਇਆ।
ਨਾ ਵੀ ਪੁੱਤ ਬਾਹਲੇ ਕਰਮਾਂ ਵਾਲਾ ਤੂੰ ਜਿਹਨੂੰ ਇੰਨੀ ਸੋਹਣੀ ਬਹੂ ਥਿਆ ਗਈ ਹੈਂ।
ਆਹ ਥੋੜੀ ਜਿਹੀ ਕੜੱਤਣ ਜਿਹੀ ਲੱਗਦੀ ਮੈਨੂੰ, ਤੂੰ ਹੀ ਲੱਗਦੀ ਹੈ।
ਮੈਨੂੰ ਵੀ ਐਂ ਲੱਗਦਾ ਵੀ ਕੌੜੀ
ਮੈਂ ਤਾਂ ਤੇਜ਼ਾਬ ਬਣਦਾ, ਮੈਂ ਤਾਂ ਨਹੀਂ ਪੀਂਦੀ ਰੱਖ, ਮੇਰੇ ਤਾਂ ਤੇਜ਼ਾਬ ਜਿਹਾ ਵੀ ਬਣਦਾ ਨਾ ਮੇਰੇ ਤਾਂ।
ਇਹ ਤੇ ਆਪ ਕਰਕੇ, ਤੇ ਆਪ ਕਰਕੇ, ਤੇ ਆਪ ਜਿਹਾ ਲੱਗਦਾ। ਹਾਂ, ਮਿੱਠਾ ਮੁੱਠਾ ਚੱਜ ਦਾ ਲਿਆਇਆ ਕਰੋ, ਪਾਇਆ ਕਰੋ ਵੀ ਤੇ ਉਹੀ ਗੱਲ ਹੈ।
ਵੇ ਪੁੱਤ ਤੁਸੀਂ ਵੇਖ ਲਿਆਉਣੀ, ਵੇਖ ਕੇ ਲਿਆ ਕਰ, ਮੈਨੂੰ ਤਾਂ ਪਤਾ ਨਹੀਂ।
ਗੁੜ ਕਿਹੜਾ ਗੁੜ ਜਿਹਾ ਲੈ ਲਈ ਪੇਕੇ ਤੋਂ।
ਮੈਂ ਤਾਂ ਮੇਰੇ ਤੋਂ ਹੀ ਤੇਜ਼ਾਬ ਬਣਦਾ ਤੇ ਮੈਂ ਤਾਂ ਨਾ ਕਾਲਜਾ ਜਿਹਾ ਮੱਚਦਾ, ਮੈਂ ਤਾਂ ਤਾਂ ਨਹੀਂ ਪੀਂਦੀ।
ਹਾਂ, ਮੈਂ ਤਾਂ ਐ ਹੋਈ ਪਈ ਜਿਵੇਂ ਫੀ ਪਈ ਦੇ ਕੜੱਤਣ ਜੀ ਚਾਹ ਪਈ।
ਚੱਕਰ ਜਿਹਾ ਆਈ ਜਾਂਦਾ
ਹਾਂ, ਉਹ ਕੋਈ ਗੱਲ ਨੀ ਬਾਪੂ, ਮੈਨੂੰ ਲੱਗਦਾ ਉਹ ਵੀ ਲੱਗਦਾ ਕੋਈ।
ਹੈ।
ਹਾਂ, ਵੈਸੇ ਹੀ ਲੱਗਦਾ।
ਵੇ ਸਵਾਰ ਕੇ ਧਿਆਨ ਨਾਲ ਪੀ ਕੇ ਵੇਖ ਲਓ।
ਇੱਕ ਘਬਰਾਹਟ ਜੀ ਮੈਨੂੰ ਵੀ ਹੁੰਦੀ ਆ, ਵੇ ਕੜੱਤਣ ਜੀ ਲੱਗਦੀ ਹੈ ਮੈਨੂੰ ਇਹਦੇ ਚ।
ਹੈਂ ਵੇ ਵੇਖ ਲਓ ਸਵਾਰ ਕੇ ਚਾਹ ਰੱਖ ਦੇ, ਦੇਖਣੇ ਤਾਂ ਕੁਛ ਹੋਰ ਤਾਂ ਨਹੀਂ ਪਾ ਕੇ ਦੇਗੀ। ਆਵੇ
ਇੱਕ ਵਾਰੀ ਬਾਪੂ ਹੋਰ ਘੁੱਟਾ ਪੀ ਕੇ ਦੇਖੀ, ਮੜੇ ਥੱਲੇ ਹਿਲਾ ਕੇ ਦੇਖੀ, ਕਿਤੇ ਖੰਡ ਕੋ ਮਿੱਠਾ ਤਾਂ ਨਹੀਂ ਘੱਟ ਕਿਤੇ।
ਮਿੱਠਾ ਤਾਂ ਠੀਕ ਹੈ, ਉਹ ਕਰਤਾ ਨਹੀਂ ਲੱਗਦਾ।
ਹਾਂ, ਦੇਖੀ ਦੇਖ ਦੇਖੀ ਦੇਖ ਕੇ ਦੇਖ ਤਾਂ ਸਹੀ ਮੜਾ ਜਿਹਾ।
ਆ ਮਿੱਠਾ
ਓਏ ਓਏ, ਮੈਨੂੰ ਆ
ਵੇ ਪੁੱਤ ਤੁਹਾਨੂੰ ਕੁਛ ਪਾ ਤਾਂ ਦਿੱਤਾ ਜਾ ਵੱਡੀ ਦੀ ਨੇ।
ਨਹੀਂ ਭਾਈ, ਨਹੀਂ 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 ਨਹੀਂ।
ਆ ਫੜੀ ਪੀ ਲੈ।
ਮੈਂ
ਆ ਤੇਰਾ ਪਿਓ ਤਾਂ ਮੈਨੂੰ ਤਾਂ ਲੱਗਦਾ ਮਰਦਾ। ਆਹੋ ਨਹੀਂ ਉਹ ਹੀ ਸਾਰਾ ਕਰਤਾ ਨਹੀਂ ਜਾ ਵੱਡੀ ਨੇ, ਮੈਨੂੰ ਤਾਂ ਲੱਗਦਾ ਜਿਹੜਾ ਕੁਛ ਨਹੀਂ ਕਰਨਾ ਸੀ ਕਰਤਾ। ਹਾਏ ਵੇ ਮੇਰੇ ਪੁੱਤ ਮਾਰਤਾ। ਹਾਏ ਵੇ ਤੈਨੂੰ ਕੀ ਹੋ ਗਿਆ ਵੇ ਪੁੱਤ? ਵੇ ਤੇਰੇ ਨਾਲ ਮੇਰਾ ਜੱਗ ਵਸਦਾ ਸੀ, ਵੇ ਤੈਨੂੰ ਕੀ ਹੋ ਗਿਆ? ਵੇ ਤੈਨੂੰ ਇਸ ਕਾਸੇ ਨੂੰ ਵਿਆਹਿਆ ਸੀ ਵੇ ਤੇਰੀ ਦੁਸ਼ਮਣ ਬਣ ਜੇ। ਵੇ ਜਾ ਵੱਡੀ ਨੇ ਮਾਰ ਤੇ ਵੇ ਤੈਨੂੰ ਲੁੱਟੇ ਗਏ ਵੇ। ਵੇ ਪੱਟ ਤੇ ਨੀ ਜਾ ਵੱਡੀ ਨੇ। ਵੇ ਇਹੋ ਜਿਹੀ ਤਾਂ ਕਹਾਂ ਕਰਦਾ ਮੇਰੇ ਸਿਰ ਦਾ ਇਸ ਕੇ ਨਹੀਂ ਨੀ ਕਿਸੇ ਵੇਲੇ ਘਰ ਤੇ ਆ ਕੇ ਸਾਨੂੰ ਲਾਈ ਗਈ ਨੀ, ਖਾ ਗਈ ਸਾਰੇ ਟੱਬਰ ਨੂੰ। ਨੀ ਤੈਨੂੰ ਤਾਂ ਪੁੱਛਿਆ ਨੀ ਜਾ ਵੱਡੀਏ। ਮੇਰਾ ਪੁੱਤ ਮਾਰ ਕੇ ਧਰਤਾ ਨੀ ਕੋਠੇ ਜਿੱਡਾ। ਨੀ ਮਿੰਟ ਚ ਗਰਦ ਕਰਤਾ ਨੀ, ਤੇਰੇ ਹੱਥੀਂ ਪੈਣ ਨੂੰ ਤੇ ਕਰਾਂ ਮੈਂ?
ਬਾਪੂ, ਬਾਪੂ ਕਿੱਥੇ ਆ ਬਾਪੂ?
ਵੇ ਪੁੱਤ ਤੈਨੂੰ ਮੈਂ ਕੀ ਕਰਾਂ ਵੇ?
ਬੇਬੇ, ਬੇਬੇ,
ਵੇ ਪੁੱਤ ਤੈਨੂੰ ਮੈਂ ਕਿੱਥੋਂ ਲੱਭਾਂ? ਵੇ ਮਾਰਤਾ ਵੇ ਪੁੱਤ ਤੈਨੂੰ ਵੇ ਜਾ ਵੱਡੀ ਨੇ।
ਬੇਬੇ ਬਚਾਲਾ, ਬੇਬੇ, ਬੇਬੇ ਬਚਾਲਾ, ਬੇਬੇ ਬਚਾਲਾ।
ਵੇ ਪੱਟੇ ਗਏ ਵੇ। ਵੇ ਕੀ ਕਰਾਂ ਵੇ ਪੁੱਤ? ਨੀ ਮੈਂ ਕਿੱਥੇ ਕਹਿੰਦੀ ਸੀ ਵੀ ਮੈਨੂੰ ਨਹੀਂ ਚਾਹੀਦੀ।
ਬਾਪੂ, ਓ ਬਾਪੂ, ਓ ਬਾਪੂ,
ਨੀ ਕਿਹੜੇ ਖਸਮ ਪਿੱਛੇ ਮਾਰਤਾ ਨੀ ਮੇਰਾ ਪੁੱਤ ਜਾ ਵੱਡੀ ਨੇ।
ਬਾਪੂ, ਬਾਪੂ,
ਵੇ ਪੁੱਤ ਮੈਂ ਤੈਨੂੰ ਕਿੱਥੋਂ ਲੱਭੂ ਵੇ?
ਬਾਪੂ, ਬਾਪੂ, ਬਾਪੂ।
ਵੇ ਮੈਂ ਉਹਨੂੰ ਵੀ ਵੇਖ ਆਵਾਂ ਵੇ, ਰੋਣਾ ਮੇਰਾ ਮਾਰਤਾ ਵੇ, ਘਰ ਹੀ ਉਜਾੜਤਾ ਜਾ ਵੱਡੀ ਨੇ। ਹਾਏ ਵੇ ਉੱਠੋ ਤੁਸੀਂ ਵੀ। ਹਾਏ ਬੁੜਾ ਤਾਂ ਮਰ ਗਿਆ, ਦੇਖਣੇ ਦਿਓ। ਵੇ ਆਪਣਾ ਤਾਂ ਘਰ ਹੀ ਪੱਟਿਆ ਗਿਆ ਵੇ, ਜਾ ਵੱਡੀ ਦੇ ਦੋ ਮਰ ਗਏ ਵੇ। ਮੈਨੂੰ ਫੋਨ ਫੜਾਓ ਵੇ, ਮੈਂ ਲਾਵਾਂ ਪੁਲਿਸ ਨੂੰ। ਵੇ ਇੱਥੇ ਮੈਂ ਨੰਬਰ ਰੱਖਿਆ ਸੀ, ਮੈਂ ਨੰਬਰ ਕੱਢਦੀ ਆ। ਆ ਕਾਪੀ ਤੇ ਨੰਬਰ ਲਿਖਿਆ ਵਾ, ਆ ਵੇ ਪੁਲਿਸ ਦਾ ਨੰਬਰ ਲਿਖਿਆ ਹੋਇਆ ਵਾ ਇਸ ਕਾਪੀ ਤੇ। ਵੇ ਮੈਨੂੰ ਫੜਾਓ, ਮੈਂ ਪੁਲਿਸ ਦਾ ਫੋਨ ਕਰਾਂ ਵੇ। ਆ ਪਿਆ, ਆ ਪਿਆ, ਫੜਾਓ ਫੜਾਓ ਮੈਨੂੰ ਪੁਲਿਸ ਦਾ ਨੰਬਰ ਲਾਵਾਂ ਵੇ, ਮੈਨੂੰ ਫੋਨ ਦੇ ਦਿਓ ਵੇ। ਮੈਂ ਇਹਦੇ ਪੁੱਤ ਕੋਲ ਬਹਿ ਕੇ ਹੀ ਲਾ ਦੂੰ ਵੇ, ਮੈਨੂੰ ਫੋਨ ਫੜਾ ਦੇ ਕੋਈ ਵੇ। ਆ ਪਿਆ ਨੰਬਰ ਵੇ, ਮੈਨੂੰ ਪੁਲਿਸ ਵਾਲਿਆਂ ਨੂੰ ਲਾ ਲੈਂਦੇ ਵੇ। ਪੁੱਤ ਤੇਰੇ ਗੀਜੇ ਚੋਂ ਕੱਢਣਾ ਪਊ ਵੇ। ਵੇ ਅੰਤ ਵੇਲੇ ਵੀ ਤੂੰ ਹੀ ਕੰਮ ਆਇਆ ਵੇ। ਹਾਏ 98039। ਹਾਏ ਹਾਏ ਪੁਲਿਸ, ਹਾਏ ਪੁਲਿਸ ਜਲਦੀ ਆ ਜਾਓ, ਮੇਰਾ ਪੁੱਤ ਮਾਰਤਾ ਨੂੰਹ ਨੇ, ਜ਼ਹਿਰ ਦੇਤੀ, ਸਾਡੇ ਸਾਰੇ ਟੱਬਰ ਨੂੰ ਅਸੀਂ ਲੁੱਟੇ ਗਏ। ਹਾਏ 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 ਨੀ ਮੇਰਾ ਪੁੱਤ ਮਾਰਤਾ ਨੀ, ਮੈਂ ਕੀ ਕਰਾਂ ਹੁਣ ਉਹਨੂੰ? ਵੇ ਪੁੱਤ ਮੈਂ ਤਾਂ ਕਿਸੇ ਨੂੰ ਦੱਸਣ ਜੋਗਰੀ ਨੀ ਵੇ, ਮੇਰਾ ਤਾਂ ਐਡਾ ਵੱਡਾ ਕੋਠੇ ਜਿੱਡਾ ਗਰਦ ਕਰਤਾ ਵੇ ਮਿੰਟ 'ਚ ਜਾ ਵੱਡੀ ਨੇ। ਨੀ ਕਿਹਦੇ ਆਖੇ ਲੱਗ ਕੇ ਬੈਤਲੇ ਮਾਰਤਾ ਨੀ, ਮੇਰਾ ਜਿਉਂਦਾ ਪੁੱਤ ਖਤਮ ਕਰਤਾ ਨੀ। ਮੈਂ ਕਿੱਥੋਂ ਲੱਭ ਕੇ ਲਿਆਊ ਨੀ, ਤੂੰ ਤਾਂ ਹੋਰ ਕਰਕੇ ਬਹਿ ਜਾਏਗੀ ਨੀ। ਮੇਰਾ ਪੁੱਤ ਨੀ ਮੈਨੂੰ ਮਿਲਣਾ ਨੀ ਜਾ ਵੱਡ ਗਏ ਨੀ, ਤੂੰ ਕਿੱਥੋਂ ਸਾਡੇ ਸਾਰੇ ਟੱਬਰ ਦੇ ਦੁਸ਼ਮਣ ਪੱਲੇ ਪਈ ਗਈ ਨੀ। ਨੀ ਤੈਨੂੰ ਤਾਂ ਅਸੀਂ ਧੀ ਬਣਾ ਕੇ ਰੱਖਦੇ ਹੁੰਦੇ ਸੀ, ਤੂੰ ਸਾਡੀ ਦੁਸ਼ਮਣ ਬਣ ਗਈ ਨੀ। ਨੀ ਤੈਨੂੰ ਕਿੱਥੋਂ ਲੱਭ ਕੇ ਲਿਆਂਦਾ ਨੀ ਇਹੋ ਜਿਹੀ ਨੂੰ।
ਇਹ ਘਰ ਆ, ਕੀ ਹੋਇਆ ਪਿਆ?
ਕੀ ਗੱਲ ਹੋ ਗਈ ਮਾਤਾ?
ਮਾਤੇ ਤੁਸੀਂ ਫੋਨ ਕੀਤਾ ਜੀ?
ਹਾਂਜੀ ਵੀਰ ਜੀ, ਮੈਂ ਹੀ ਕੀਤਾ ਸੀਗਾ ਜੀ। ਵੇਖੋ ਮੇਰੇ ਪੁੱਤ ਨੂੰ ਪਤਾ ਨਹੀਂ ਕੀ ਹੋ ਗਿਆ ਜੀ, ਮੂੰਹ ਚੋਂ ਝੱਗ ਆਈ ਜਾਂਦੀ ਆ।
ਇਹਦਾ ਡੈੱਡ ਹੋਇਆ ਪਿਆ ਜੀ।
ਹਾਏ ਪੁੱਤ ਕੀ ਹੋ ਗਿਆ, ਇਹ ਡੱਡ ਕਿਵੇਂ ਹੋ ਗਿਆ? ਉਧਰ ਬਜ਼ੁਰਗ ਉਹ ਵੇਖ ਲਓ ਜੀ।
ਅੰਦਰ ਬਜ਼ੁਰਗ ਕਿਵੇਂ ਪਿਆ?
ਹਾਏ ਹਾਏ, ਸਾਡਾ ਤਾਂ ਘਰ ਜਮਾਂ ਹੀ ਉੱਜੜ ਗਿਆ।
ਇਹ ਤਾਂ ਆਪ ਯਾਰ
ਹਾਏ
ਇਹਦਾ ਦੋਨਾਂ ਦਾ ਕੰਮ ਹੋਇਆ ਜੀ।
ਕੀ ਹੋ ਗਿਆ?
ਹੁਣ ਮੈਂ ਕੀ ਕਰਾਂ ਜੀ?
ਕੀ ਖਾਧਾ ਸੀ ਇਹਨਾਂ ਨੇ ਮਾਤਾ ਜੀ?
ਇਹਨਾਂ ਨੇ ਨੂੰਹ
ਖਾਦਾ ਮਾਤਾ ਇਹਨਾਂ ਨੇ।
ਹੈਂ?
ਨੇ ਚਾਹ ਪਿਆਈ ਆ ਜੀ, ਮੈਨੂੰ ਨਹੀਂ ਪਤਾ ਹੋਰ ਕੀ ਪਾਇਆ ਕੀ।
ਕਿਹਨੇ ਪਿਆਈ ਆ ਚਾਹ?
ਨੂੰਹ ਨੇ ਚਾਹ ਕਰਕੇ ਦਿੱਤੀ ਸੀ ਸਾਨੂੰ ਤਿੰਨਾਂ ਨੂੰ, ਅਸੀਂ ਤਿੰਨੇ
ਨੂੰਹ ਕਿੱਥੇ ਆ
ਸਤਿ ਸ਼੍ਰੀ ਅਕਾਲ ਸਰ।
ਇੱਥੇ ਬੈਠੇ ਸੀਗੇ ਜੀ।
ਯਾਰ? ਆ ਕੀ ਹੋ ਗਿਆ ਇਹ ਯਾਰ? ਤੁਸੀਂ ਕੌਣ ਆ? ਕਿਹੜਾ ਪਿੰਡ ਆ?
ਇਹ ਜੀ ਮੈਂ ਸਾਡੇ ਨਾਲ ਹੀ ਆ ਘਰ ਹੀ ਆ, ਕੰਧ ਨਾਲ ਕੰਧ ਸਾਨਾ ਜੀ।
ਅੱਛਾ,
ਮਾਤਾ ਦੀ ਆਵਾਜ਼ ਸੁਣ ਕੇ ਆਇਆ ਜੀ ਮੈਂ, ਤੇ ਅੱਗੇ ਦੇਖਿਆ ਤਾਂ ਆਏ।
ਇਹ ਤਾਂ ਬਹੁਤ ਮਾੜੀ ਗੱਲ ਆ ਯਾਰ, ਦੋਵੇਂ ਅੰਦਰ ਬਜ਼ੁਰਗ ਵੀ ਮਰ ਗਿਆ ਹੈ,
ਹਾਂਜੀ ਹਾਂਜੀ, ਮਾਤਾ ਨੇ ਬਸ ਇਹਨਾਂ ਨੇ ਦੱਸਿਆ।
ਪੁੱਤ ਸਾਡਾ ਤਾਂ ਘਰ ਪੱਟਿਆ ਗਿਆ, ਇੱਕੋ ਹੀ ਪੁੱਤ ਸੀ ਮੇਰਾ ਤਾਂ।
ਤੇ ਚਾਹ ਦੇ ਵਿੱਚ ਨਾ ਕੁਛ ਪਾ ਕੇ ਨਹੀਂ ਦਿੰਦੇ। ਪਹਿਲਾਂ ਵੀ ਕੋਈ ਲੜਾਈ ਲੜੂਈ ਹੁੰਦੀ ਸੀ ਇਹਨਾਂ ਦੇ ਘਰੇ?
ਇਹਨਾਂ ਦੇ ਤਾਂ ਹੀ ਸਿਆਪਾ ਪਿਆ ਹੀ ਰਹਿੰਦਾ ਜੀ, ਹੁਣ ਮੈਂ ਕੀ ਦੱਸਾਂ ਤੁਹਾਨੂੰ।
ਫੇਰ ਤਾਂ ਕੋਈ ਗਲਤ ਕੰਮ ਕੀਤਾ ਹੈ।
ਹਾਂਜੀ, ਇਹਨਾਂ ਦੇ ਨਾ ਚੀਕ ਝੇੜਾ ਸਾਡੇ ਨਿੱਕੇ ਨਿੱਕੇ ਜਵਾਕ ਆ।
ਨੂੰਹ ਕਿੱਥੇ ਆ ਮਾਤਾ ਜੀ ਤੁਹਾਡੀ? ਨੂੰਹ ਕਿੱਥੇ?
ਇੱਥੇ ਕਿਤੇ ਫਿਰਦੀ ਹੋਣੀ ਆ ਵੇ ਭਾਈ, ਮੈਨੂੰ ਕੀ ਪਤਾ ਕਿੱਥੇ।
ਵੇਖ ਅੰਦਰ।
ਸਾਡਾ ਤਾਂ ਗੁੱਲ ਦੀਵਾ ਗੁੱਲ ਕਰ ਗਈ।
ਆਹ ਬੈਠੀ ਆ ਜੀ।
ਇੱਥੇ ਫੋਨ ਤੇ ਲੱਗੀ ਪਈ ਹੋਣੀ ਕਿਸੇ ਨਾਲ ਬੈਠੀ, ਦੱਸੀ
ਕੀ ਆਹ ਬੈਠੀ ਆ ਮਾਤਾ, ਬੈਠੀ ਆ ਜੀ।
ਤੁਸੀਂ ਅੰਦਰ ਬੈਠੇ ਮੌਜ ਨਾਲ ਫੋਨ ਕਰੀ ਜਾਂਦੇ, ਤੁਹਾਨੂੰ ਪਤਾ ਨਹੀਂ ਤੁਹਾਡੇ ਘਰੇ ਦੋ ਲਾਸ਼ਾਂ ਪਈਆਂ?
ਜਾਂਦੀ ਹੋਊਗੀ ਪਰ।
ਕੀ ਹੋਇਆ?
ਕੀ ਹੋਇਆ ਤੈਨੂੰ?
2 ਲੱਖ ਰੁਪਏ ਕੀ ਪਤਾ ਨੀ ਤੁਹਾਨੂੰ?
ਹੋਏ ਦਾ ਨਹੀਂ ਪਤਾ ਤੈਨੂੰ? ਆਂਟੀ ਗੁਆਂਢੀ ਤਾਂ ਤੁਹਾਡੇ ਘਰੇ ਆ ਗਏ,
ਇਹਨੂੰ ਘਰੇ ਨਹੀਂ ਬੈਠੀ ਨੂੰ ਪਤਾ ਨਹੀਂਗਾ।
ਤੇ ਮੈਨੂੰ ਪਤਾ ਹੀ ਨਹੀਂ ਗੱਲ ਕੀ ਹੋਈ ਹੈ।
ਤੈਨੂੰ ਤੇ ਪਤਾ ਤੈਨੂੰ ਰੋਈ ਜਾਂਦੀ ਹੈ, ਤੇਰੀ ਸੱਸ ਰੋਈ ਜਾਂਦੀ ਹੈ, ਆਂਟੀ ਗੁਆਂਢੀ ਤੁਹਾਡੇ ਘਰੇ ਆਏ ਬੈਠੇ, ਪੁਲਿਸ ਤੁਹਾਡੇ ਘਰੇ ਆ ਗਈ, ਤੈਨੂੰ ਹਜੇ ਪਤਾ ਨਹੀਂ ਲੱਗਿਆ ਕੀ ਹੋ ਗਿਆ ਹੈਂ?
ਉਹ ਵੇਖ ਜਾ ਕੇ ਬਾਹਰ ਚੱਲ ਕੇ।
ਮੈਨੂੰ ਨਹੀਂ ਪਤਾ ਲੱਗਾਗਾ।
ਇਹ ਮੈਂ ਤੇ ਰੁਚੀ ਹੈ ਇਹ
ਕਮਾਲ, ਇਹਦਾ ਕੰਮ ਕੀਤਾ ਇਹਨੇ, ਇਸੇ ਦਾ ਕੰਮ ਕੀਤਾ ਇਹਦਾ।
ਨਹੀਂ, ਮੈਂ ਕੁਛ ਨਹੀਂ ਕੀਤਾਗਾ।
ਹਾਂ,
ਫੜ ਲਓ ਜੀ, ਇਹਨਾਂ ਦਾ ਹੀ ਹੈਗਾ ਸਾਰਾ।
ਚੱਲ
ਇਸੇ ਨੇ ਕੀਤਾ ਕੰਮ, ਇਹ ਇੱਥੋਂ ਪਤਾ ਲੱਗਦਾ। ਅੰਦਰ ਬੈਠੀ ਫੋਨ ਕਰੀ ਜਾਂਦੀ ਹੈ, ਹੱਸੀ ਜਾਂਦੀ ਹੈ ਫੋਨ ਤੇ। ਕਮਾਲ ਹੈ ਤੇਰੀ।
ਵੇ ਵੀਰ ਇਸੇ ਨੇ ਪਿਆਈ ਸੀ ਵੇ ਸਾਨੂੰ ਚਾਹ, ਆ ਗਈ ਵੇ ਦੋਈਤੀ।
ਮੈਂ ਨਹੀਂ ਕੁਛ ਵੀ ਕੀਤਾਗਾ।
ਨੀ ਤੂੰ ਸਾਨੂੰ ਚਾਹ ਪਿਆ ਕੇ ਇਹੋ ਜਿਹੀ ਚਾਹ ਪਿਆਉਂਦਾ ਤਾਂ ਐਵੇਂ ਚੰਗਾ ਸੀ।
ਐਂ ਕਰ, ਫੋਨ ਕਰਕੇ ਲੇਡੀ ਪੁਲਿਸ ਮੰਗਾ ਤੇ ਇਹਦਾ ਫਿਰ ਆਪਾਂ ਕਰਦੇ ਇਹਨਾਂ ਦਾ ਕੰਮ।
ਨੀ ਮੇਰਾ ਤਾਂ ਘਰ ਪੱਟਦਾ ਨੀ ਤੂੰ, ਮੈਂ ਕੀ ਕਰੂੰ? ਨੀ ਮੈਂ ਤਾਂ ਦੋ ਬੰਦੇ ਮਾਰਤੇ ਘਰੋਂ ਅੱਜ, ਮੇਰਾ ਤਾਂ ਘਰ ਖਾਲੀ ਹੋ ਗਿਆ।
ਮੈਂ ਨਹੀਂ ਕੁਛ ਵੀ ਕੀਤਾਗਾ।
ਤੈਂ ਤਾਂ ਆਪੇ ਨੀ ਕੁਛ ਕੀਤਾ,
ਚੱਲ
ਮੈਂ ਨਹੀਂ ਕੁਛ ਕੀਤਾਗਾ।
ਤੂੰ ਫੋਨ ਤੇ ਤਾਂ ਲੱਗੀ ਪਈ ਸੀ।
ਤੁਸੀਂ ਇਹਨਾਂ ਨੂੰ ਬੁਲਾਉਣ ਨੂੰ ਕੀ
ਤੁਸੀਂ ਸਾਡੇ ਨਾਲ ਭਾਈ
ਆ ਕਿਹੜੇ ਵਿਆਹ ਦੀ
ਲੋੜ ਸੀਗੀ?
ਗੱਲ ਸੁਣ ਲਓ ਮੇਰੀ, ਮੈਂ ਲੇਡੀ ਪੁਲਿਸ ਮੰਗਾ ਲੈਣੀ ਆ, ਤੁਹਾਡਾ ਸਿਆਪਾ ਖਾਨਾ ਬਾਹਲਾ ਪਊਗਾ।
ਫੋਨ ਲੱਗੀ ਰਹਿੰਦੀ ਸੀ ਹੈਂ?
ਤੁਸੀਂ ਆਪ ਦੀ ਆਪ ਦੱਸ ਦਿਓ ਵੀ ਕੀ ਹੋਇਆ ਕੀ ਨਹੀਂ ਹੋਇਆ।
ਮੈਂ ਕੁਛ ਨਹੀਂ ਕੀਤਾਗਾ, ਇਹਨਾਂ ਨੂੰ ਕੀ ਜ਼ਰੂਰਤ ਸੀ?
ਆ ਕੁਛ ਕਿਉਂ ਨੀ ਕੀਤਾ? ਹੁਣ ਵੀ ਤੁਸੀਂ ਵੇਖ ਲਓ, ਮੈਂ ਤਾਂ ਇੱਥੇ
ਮੈਂ ਜਦੋਂ ਅੰਦਰ ਬੈਠੀ, ਮੈਨੂੰ ਨਹੀਂ ਬੁਲਾ
ਜ਼ਰੂਰਤ
ਬੈਠੀ ਆ।
ਸਕਦੀ ਸੀ?
ਕਿਉਂ ਨਹੀਂ ਸੀ? ਦੋ ਦੋ ਲਾਸ਼ਾਂ ਪਈਆਂ ਤੁਹਾਡੇ ਅੰਦਰ ਤੇ ਜ਼ਰੂਰਤ
ਮੈਨੂੰ ਵੀ ਬੁਲਾ
ਇਹ ਕਹਿੰਦੀ ਉਹਨੇ ਮੋਬਾਈਲ ਦੇਖੀ ਜਾਂਦੀ ਹੈ
ਨਹੀਂ ਸੀ ਸਾਨੂੰ?
ਸਕਦੀ ਸੀ, ਮੈਨੂੰ ਨਹੀਂ
ਬੈਠੀ।
ਕਮਾਲ ਹੋ ਗਈ।
ਬੁਲਾਇਆ ਇਹਨਾਂ ਨੇ।
ਫਿਰ ਤੂੰ ਅੰਦਰ ਬੈਠੀ ਫੋਨ ਕਰੀ ਜਾਂਦੀ ਆ, ਤੂੰ ਫੋਨ ਤੇ ਹੱਸੀ ਜਾਂਦੀ ਆ, ਤੈਨੂੰ ਕੋਈ ਪਤਾ ਨਹੀਂ ਲੱਗਦਾ ਵੀ
ਤੇ ਤੈਨੂੰ ਸੁਣਨੇ ਦਾ ਵਾਜਾ ਨਾ ਸੁਣੇਗਾ, ਬੰਦਾ ਮਾਰ ਕੇ ਆ, ਹੁਣ ਕੀ ਕਰਦੀ ਤੂੰ ਫੋਨ ਤੇ ਲੱਗੀ ਪਈ ਆ।
ਮੈਂ ਨਹੀਂ ਕੁਛ ਵੀ ਕੀਤਾਗਾ।
ਦੋ ਮੌਤਾਂ ਹੋਈਆਂ।
ਹਾਂ, ਤੂੰ ਫੋਨ ਕਿਹੜੇ ਖਸਮ ਨੂੰ ਕਰਦੀ ਸੀ? ਪੁੱਤ ਤਾਂ ਤੇ ਬੰਦਾ ਤਾਂ ਮੇਰਾ ਮਰਿਆ ਪਿਆ, ਤੇਰੇ ਜਾਪਦੀ ਕਿ ਕੋਈ ਨੂੰ ਲਾਇਆ ਸੀ।
ਆ ਫੋਨ ਦਿਖਾਓ ਤੁਹਾਨੂੰ।
ਫੋਨ ਨਹੀਂ ਮੈਂ ਵੀਰ ਜੀ ਦੇਣਾਗਾ, ਫੋਨ ਨਹੀਂ ਮੈਂ ਦੇਣਾ।
ਕਿਉਂ ਫੋਨ ਲੈਣਾ? ਫੋਨ ਲੈ ਸਕਦੇ ਹਾਂ ਅਸੀਂ।
ਨਹੀਂ ਵੀਰ ਜੀ, ਮੈਂ ਫੋਨ ਨਹੀਂ ਦੇਣਾਗਾ।
ਤੂੰ ਫੋਨ ਦਿਖਾ, ਫੋਨ ਫੜ ਯਾਰ।
ਫੋਨ ਨਹੀਂ ਮੈਂ ਦੇਣਾਗਾ।
ਕਿਹਨੂੰ ਫੋਨ ਕੀਤਾ ਹੈ? ਕਿਹਨੂੰ ਕਰੀ ਜਾਂਦੇ?
ਨੰਬਰ ਕਢਾ ਲਓ ਜੀ ਵਿੱਚੋਂ, ਇਹਦੇ ਸਾਰਾ ਕੁਝ ਵਿੱਚ ਹੀ ਹੋਊ ਜੀ।
ਆਪਾਂ ਨੰਬਰ ਕਢਾਉਣੇ ਆ। ਫੋਨ ਆਪਦੇ ਕੋਲ ਰੱਖ ਫੋਨ, ਇਹ ਡਿਲੀਟ ਨਾ ਕਰਦੇ ਨੰਬਰ, ਇਹ ਆਪਦੇ ਕੋਲ ਰੱਖੋ ਫੋਨ। ਅੱਛਾ ਮਾਤਾ ਜੀ, ਹੁਣ ਜੋ ਮਰਨ ਵਾਲੇ ਮਰ ਗਏ, ਠੀਕ ਹੈ, ਜਿਹੜਾ ਕੋਈ ਹੋਣਾ ਹੋ ਗਿਆ, ਬਹੁਤ ਮਾੜੀ ਗੱਲ ਹੋਈ, ਸਾਨੂੰ ਬਹੁਤ ਅਫਸੋਸ ਆ ਇਹ ਗੱਲ ਦਾ। ਹੁਣ ਤੁਸੀਂ ਇਹ ਦੱਸੋ ਵੀ ਗੱਲ ਕੀ ਹੋਈ ਹੈ, ਤੁਹਾਡੇ ਘਰੇ ਕੀ ਕਲੇਸ਼ ਰਹਿੰਦਾ ਸੀ, ਕੀ ਗੱਲ ਹੋਈ ਹੈ, ਕਾਹਤੋਂ ਇਹ ਕਹਾਣੀ ਬਣੀ ਹੈ ਇਹ ਤੁਹਾਡੀ?
ਵੀਰ ਜੀ ਮੈਂ ਤੁਹਾਨੂੰ ਕੀ ਦੱਸਾਂ, ਮੈਨੂੰ ਨਹੀਂ ਪਤਾ ਫੋਨ ਤੇ ਕਿਹਦੇ ਨਾਲ ਲੱਗੀ ਰਹਿੰਦੀ ਸੀ, ਸਾਰਾ ਦਿਨ 2-2 ਘੰਟੇ ਲੱਗੀ ਰਹਿੰਦੀ ਸੀ। ਮੇਰਾ ਤਾਂ ਮੁੰਡਾ ਵੀ ਲੜਦਾ ਸੀ ਇਹਨੂੰ ਬਾਹਰੋਂ ਖੇਤੋਂ ਆ ਕੇ, ਕੁੜੇ ਤੂੰ ਕਿਹਦੇ ਨਾਲ ਗੱਲਾਂ ਕਰੀ ਜਾਂਦੀ, ਕੁਛ ਨਹੀਂ ਦੱਸਦੀ ਸੀ, ਨਾ ਹੀ ਫੋਨ ਵਿਖਾਉਂਦੀ ਸੀ ਉਹਨੂੰ। ਹੁਣ ਇੱਕ ਬੰਦਾ ਆਇਆ ਬਾਹਰੋਂ, ਇਹਨੂੰ ਪਤਾ ਨਹੀਂ ਕੀ ਫੜਾ ਕੇ ਗਿਆ, ਚਾਹ ਬਣਾਈ ਜਾਂਦੀ ਰਸੋਈ 'ਚ, ਮੈਂ ਸਾਹਮਣੇ ਉੱਥੇ ਬੈੱਡ ਤੇ ਬੈਠੀ ਆ। ਮੈਨੂੰ ਨਹੀਂ ਪਤਾ ਕੀ ਦਿੱਤਾ, ਰੱਬ ਜਾਣੇ ਕੀ ਨਹੀਂ ਦਿੱਤਾ ਸਾਨੂੰ। ਤੇ ਆਹ ਦੇਖ ਲਓ ਦੋ ਲੋਥਾਂ ਪਈਆਂ ਸਾਡੇ ਵਿੱਚ।
ਚਾਹ ਤੁਸੀਂ ਪੀ ਲਈ ਸਾਰੀ ਕਿ ਪਈ ਆ?
ਮੇਰੀ ਤਾਂ ਚਾਹ ਪਈ ਐ, ਇਹਨਾਂ ਨੇ ਪੀ ਲਈ ਸੀ ਸਾਰੀ।
ਥੋੜੀ ਜਿਹੀ ਚਾਹ ਨਾ ਸੈਂਪਲ ਪਵਾ ਲਿਓ ਆਪਾਂ ਚਾਹ ਦਾ।
ਮੇਰੀ ਤਾਂ
ਸੈਂਪਲ ਪਾ ਲਿਆ ਜੀ, ਸੈਂਪਲ
ਹਾਂ
ਜੀ ਨੂੰ।
ਇਹਨਾਂ ਦਾ ਤਾਂ ਜੀ
ਲੈਬਾਰਟਰੀ ਤੋਂ ਟੈਸਟ ਹੋ ਜੂਗਾ।
ਹਾਂ,
ਕਮਰਾ ਉਲਟੀਆਂ ਨਾਲ ਭਰਿਆ ਪਿਆ,
ਹਾਂ
ਕੋਈ ਗੱਲ ਨਹੀਂ ਮਾਤਾ ਜੀ, ਜਿਹੜਾ ਕੋ ਹੋਣਾ ਹੀ ਹੋ ਗਿਆ, ਠੀਕ ਹੈ।
ਮੁਸਕ ਹੀ ਮਾਰੀ ਜਾਂਦਾ ਜੀ।
ਅਸੀਂ ਇਹ ਤਫਤੀਸ਼ ਕਰਾਂਗੇ, ਸਾਰਾ ਕੰਮ ਇਹ ਕੁੜੀ ਦਾ ਕੀਤਾ ਲੱਗਦਾ ਸਾਨੂੰ, ਤਾਂ ਇਹਦੇ ਤੇ ਸ਼ੱਕ ਹੈ। ਜਿਹੜੀ ਅਸੀਂ ਚਾਹ ਹੈ, ਜਿਹੜੀ ਚਾਹ ਪਵਾ ਕੇ ਨਾ ਥੋੜੇ ਜਿਹੀ ਖਾਸ ਦੇ ਵਿੱਚ ਪਵਾ ਕੇ ਲੈ ਚੱਲਦੇ ਹਾਂ, ਤੇ ਤੁਸੀਂ ਚੱਲੋ ਭਾਈ ਸਾਡੇ ਨਾਲ ਥਾਣੇ ਚੱਲੋ, ਸਾਰਾ ਕੁਝ ਆਪੇ।
ਚਲੋ ਚੱਲ ਤੋਰ ਭਾਈ।
ਹਾਂ, ਉੱਥੇ ਲੇਡੀ ਪੁਲਿਸ ਹੈਗੀ, ਅਸੀਂ ਸਾਰਾ ਕੁਝ ਪੁੱਛ ਲਾਂਗੇ, ਕੋਈ ਗੱਲ ਨਹੀਂ।
ਵੀਰ ਜੀ, ਮੈਨੂੰ ਦੁੱਧ ਦਾ ਦੁੱਧ, ਹਾਂ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਅਸੀਂ ਕਰ ਦਿਆਂਗੇ, ਕੋਈ ਗੱਲ ਨਹੀਂ। ਮੈਂ ਕਿਹਾ ਮਾਤਾ ਜੀ ਕੋਈ ਬੇਫਿਕਰ ਹੋ ਜਾਏ, ਮੈਂ ਵੱਡੇ ਵੱਡੇ ਗੂੰਗਿਆਂ ਤੋਂ ਬੁਲਾ ਲੈਣਾ, ਠੀਕ ਹੈ, ਕੋਈ ਗੱਲ ਨਹੀਂ, ਇਹਦਾ ਤਾਂ
ਮੇਰੇ ਘਰੇ ਦੋ ਲਾਸ਼ਾਂ।
ਬਾਈ ਦੇ ਝਾਗਾਂ ਹੀ ਪਈ ਹੈ ਜੀ, ਤੁਸੀਂ ਆਪ ਦੇਖ ਲਓ
ਫਿਕਰ ਨਾ ਕਰੋ ਤੁਸੀਂ। ਹਾਂ,
ਆਹ ਦੇਖ ਲਓ,
ਸਾਹਿਬ ਜੀ।
ਇੱਧਰ ਬਣਾਈ ਸੀ ਚਾਹ,
ਆਹ ਇੱਧਰ ਬਣਾਈ ਸੀਗੀ, ਸਮੈਲ ਲੈ।
ਇਹ ਲੈਬਾਰਟਰੀ ਤੋਂ ਚੈੱਕ ਹੋ ਜੂਗੀ ਜੀ ਚਾਹ। ਸੈਂਪਲ ਲੈ ਚੱਲਦੇ ਆ, ਲੈਬਾਰਟਰੀ ਤੋਂ ਚੈੱਕ ਕਰਾ ਲਾਂਗੇ ਚਾਹ। ਇਹਦੇ ਚ ਪਾ ਲਓ ਕਿਸੇ ਭਾਂਡੇ।
ਆਹ ਚਾਹ ਰਹਿ ਗਈ ਆ, ਇੰਨੀ ਕੁ ਚਾਹ ਪਈ ਹੈ।
ਆਹ ਚਾਹ ਜੀ, ਆਹ ਬਚੀ ਆ, ਇੱਕ ਦੇ ਭਾਂਡੇ ਚ ਪਾ ਲੈਣੇ ਜੀ, ਉਸ ਲੈਬਾਰਟਰੀ ਤੇ ਚੈੱਕ ਕਰਾ ਲਾਂਗੇ।
ਹਾਂ, ਬਸ ਇਹ ਪਵਾ ਕੇ ਨਾਲ ਲੈ ਕੇ ਚੱਲਦੇ ਹਾਂ ਆਪਾਂ, ਠੀਕ ਹੈ, ਨਾਲ ਲਿਆਓ ਪਵਾ ਕੇ ਜੀ। ਠੀਕ ਹੈ ਮਾਤਾ ਜੀ, ਕੋਈ ਨਹੀਂ। ਭਾਈ ਤੁਸੀਂ ਕੁੱਟੀ ਸਾਡੇ ਨਾਲ ਚੱਲੋ ਵੀ, ਆ ਜਾਓ।
ਵੀਰ ਜੀ, ਜਦੋਂ ਮੈਂ ਕੋਈ ਕਸੂਰ ਕੀਤਾ ਨਹੀਂ, ਮੈਂ ਕਾਹਤੋਂ ਜਾਵਾਂ?
ਕੋਈ ਨਹੀਂ, ਕਸੂਰ ਨਹੀਂ ਕੀਤਾ ਤਾਂ ਫਿਰ ਹੁਣ ਤੁਸੀਂ ਰਹਿ ਗਏ ਆ, ਤੁਹਾਡੇ ਤੇ ਸ਼ੱਕ ਕੀਤਾ, ਕੋਈ ਗੱਲ ਨਹੀਂ, ਜਿਹੜਾ ਅਸੀਂ ਤਾਂ ਤਫਤੀਸ਼ ਕਰਨੀ ਆ।
ਜੇ ਨਾ ਤੇਰੇ ਚ ਹੋਇਆ ਤਾਂ
ਚਲੋ ਸਾਡੇ ਨਾਲ ਚੱਲੋ। ਪਰਮਜੀਤ, ਇਹ ਆਪਾਂ ਮੁਲਾਜ਼ਮ ਭੇਜ ਦਿੰਦੇ ਹਾਂ ਲਾਸ਼ਾਂ ਦਾ ਪੋਸਟਮਾਰਟਮ ਕਰਾ ਕੇ।
ਹਾਂ ਲਾ, ਇਹ ਪੋਸਟਮਾਰਟਮ ਕਰਾ ਕੇ ਜੀ ਜੋ ਰਿਪੋਰਟ ਆਊਗੀ ਫਿਰ ਉਹਦੇ ਮੁਤਾਬਕ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਚਲੋ ਆ ਜਾਓ।
ਚਲੋ।